ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਖੇਤਾਂ ਵਿੱਚ ਘਰ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਝਰਮਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੇ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਬਾਈ ਚੌਥਾ ਦਿਨ ਸੂਈ ਨੂੰ ਇਹਨੂੰ।
ਹਾਂਜੀ।
ਅਗਲੇ ਦਾ ਦੂਜਾ ਕਿਹਾ ਹੈਗਾ, ਆਪਾਂ ਤੀਜਾ ਮੰਨ ਲਓ ਵੀ ਸੂਆ।
ਹਾਂਜੀ।
ਤੇ 8-9 ਕਿਲੋ ਬੋਲਾ ਤਿਆਰ ਆ ਹੁਣ। ਕੀ ਆ?
ਠੀਕ ਹੈ।
ਕੱਟੀ ਇਹ ਸਰਕਾਰੀ ਸੀ ਬਣਦੀ ਹੈ ਕਿਸੇ ਦੀ, ਉਹ ਕਹਿੰਦੇ ਸਾਡੇ ਨੰਬਰ ਨਹੀਂ ਯਾਦ।
ਅੱਛਾ ਜੀ।
ਹਾਂਜੀ।
ਲੋ ਭਰਾ ਕੱਟੀ ਦੇਖ ਸਕਦੇ ਹੋ, ਸਾਈਡ ਤੇ ਮਾੜਾ ਜਿਹਾ। ਲਓ ਜੀ, ਕੱਟੀ ਦਾ ਕੰਨ ਕੁੰਨ ਬਹੁਤ ਸੋਹਣਾ।
ਕੱਟੀ ਵਧੀਆ ਟੀਕੇ ਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਬਈ?
ਦੁੱਧ ਬਾਈ ਉਹ ਕਹਿੰਦੇ 12 ਲੀਟਰ ਚੋਇਆ ਵਾ ਪਹਿਲਾਂ।
ਹਾਂਜੀ।
ਦੇ ਦੂ ਦੁੱਧ ਤਾਂ 12-13 ਕਿਲੋ।
12-13 ਕਿਲੋ।
ਹਾਂ।
ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਤੱਕ ਲੇਵੇ ਦੀ ਬਾਈ ਮੂਹਰ ਨੂੰ ਹਨਾ।
ਹਾਂ, ਜਿਹੜਾ ਕੁਛ ਹੈਗਾ ਮੂਹਰੇ ਮਗਰ ਵੀ ਦਿਖਾਉਂਦੀ ਆ ਬਾਈ ਲੇਵਾ ਹੁੰਦਾ।
ਹਾਂ, ਰੋਕੀ ਮਾੜਾ ਜਿਹਾ, ਇੱਥੇ ਰੋਕ ਲਓ ਮਾੜਾ ਜਿਹਾ ਜੇ ਰੁਕਦੀ ਆ। ਲਓ ਜੀ, ਚੈੱਕ ਕਰ ਸਕਦੇ ਹੋ, ਚੌਥਾ ਦਿਨ ਹੋਇਆ ਸੂਈ ਨੂੰ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਥਣ ਥੂਣ ਲੇਵਾ ਲੂਵਾ। ਠੀਕ ਹੈ ਜੀ।
ਛੇ ਛੇ।
ਲਓ ਜੀ, ਕੱਦ ਬੈਠ ਸੋਹਣਾ ਸੁੱਖਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਥੋੜੇ ਡਰਦੀ ਆ ਵੀ ਡਾਕਟਰ ਆ। ਠੀਕ ਹੈ ਜੀ। ਪੱਗ ਪੁੱਗ ਬੰਨੀ ਵੀ ਇਸ ਕਰਕੇ ਵੀ ਚੱਲ ਪੈਂਦੀਆਂ ਥੋੜ੍ਹੀਆਂ, ਪਸ਼ੂ ਨੂੰ ਉਹ ਉੱਪਰਾ ਲੱਗਣ ਲੱਗ ਜਾਂਦਾ ਹਨਾ ਵੀ ਬੰਦਾ ਜਦੋਂ ਉੱਪਰ ਆ ਜੇ। ਤੇ ਰੇਟ ਭਰਾ ਜਾਇਜ਼ ਜਿਹਾ ਦੱਸੋ ਜੀ ਇਹਦਾ।
ਰੇਟ ਇਹਦਾ ਬਾਈ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂ।
ਜਾਇਜ਼ ਹੀ ਹੋਊ?
ਹਾਂ, ਜਾਇਜ਼ ਹੀ ਹੋਊਗਾ, ਬਸ ਵੇਚਣ ਵਾਲੀ ਹੋਊਗਾ।
ਠੀਕ ਹੈ। ਹਾਂਜੀ ਬਾਈ ਜੀ, ਮੀਣੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਸੂੰਦੀ ਆ ਬਾਈ।
ਹਾਂਜੀ।
13 ਕਿਲੋ ਦੁੱਧ ਪਹਿਲਣ ਦਾ ਦਿੱਤਾ ਵਾ।
ਠੀਕ ਹੈ ਜੀ।
10-12 ਦਿਨਾਂ ਦੀ ਕੱਚੀ ਆ।
ਹਾਂਜੀ।
ਤੇ ਬਸ 10 10 ਲੈ ਜੇ, 12 ਦਿਨ ਲੈ ਜੇ।
ਠੀਕ ਹੈ। ਰੇਟ?
ਹੋ ਗਈ। ਰੇਟ ਇਹਦਾ ਵੀ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊ?
ਦੁੱਧ ਦੇ ਦੂ 14-15 ਕਿਲੋ ਇਹ।
ਠੀਕ ਹੈ ਜੀ। ਤੋਰ ਦੋ ਭਰਾ। ਲੋ ਭਰਾ, ਥੋੜ੍ਹੀਆਂ ਜਿਹੀਆਂ ਡਰਦੀਆਂ ਆਪਾਂ ਇਸ ਟਾਈਮ।
ਬਾਈ ਤੇ ਇੱਥੋਂ ਇਹ ਡਾਕਟਰ ਦਾ ਕਰਕੇ ਡਰਦੀਆਂ।
ਹਾਂਜੀ ਹਾਂਜੀ। ਜ਼ੂਮ ਕਰ ਥੋੜਾ ਜਿਹਾ ਤੇ ਧੱਕਾ ਨਾ ਕਰੇ ਥੋੜੀ ਜਿਹੀ ਦੇਖੋ।
ਉਹ ਠੰਡੀਆਂ ਸੀਲ ਆ। ਆ ਜਾ।
ਲਓ ਜੀ, ਆਪਾਂ ਜ਼ੂਮ ਕਰਕੇ ਦਿਖਾਵਾਂਗੇ ਤੁਹਾਨੂੰ, ਕਿਉਂਕਿ ਥੋੜਾ ਜਿਹਾ ਓਪਰਾ ਮੰਨ ਜਾਂਦਾ ਪਸ਼ੂ ਬੰਦੇ ਦਾ। ਲਓ ਜੀ, ਲਓ ਜ਼ੂਮ ਕਰਤਾ ਆਪਾਂ, ਡਰਦੀ ਆ ਹਲੇ ਨਾ।
ਨਹੀਂ ਕੋ ਕਹਿਣਾ ਤੈਨੂੰ।
ਬਸ ਤੋਰਾ ਤਾਰਾ ਦੇਖ ਸਕਦੇ ਭਰਾ। ਬੰਨ ਦੋ ਜੀ, ਬੰਨ ਦੋ, ਬਸ ਕੋਈ ਗੱਲ ਨਹੀਂ, ਬੰਨ ਦੋ।
ਹਾਂ,
ਲਓ ਜੀ, ਜ਼ੂਮ ਕਰਕੇ ਦਿਖਾ ਦਈਏ ਆਪਾਂ।
ਹਟ ਜਾ।
ਠੀਕ ਹੈ ਜੀ। ਲਓ ਜੀ, ਕਿਉਂ ਫੋਨ ਕਾਲਾ ਫੋਨ ਦਾ ਕਰਕੇ ਵੀ ਡਰ ਜਾਂਦਾ ਪਸ਼ੂ। ਲਓ ਜੀ, ਲਓ ਜੀ।
ਉਹ ਠੰਡੀਆਂ ਸੀਲ ਬਾਈ, ਤੇ ਇੱਥੋਂ ਡਾਕਟਰ ਦਾ ਭੁਲੇਖਾ ਪੈਂਦਾ ਇਹਨਾਂ ਨੂੰ।
ਹਾਂਜੀ ਹਾਂਜੀ ਲਓ।
ਉਹ ਨਹੀਂ ਕੁਛ ਕਹਿੰਦੇ, ਉਹ ਪੂਰੀ ਠੰਡੀ ਸੀਲ ਆ।
ਦੇਖ ਸਕਦੇ ਥਣ ਥੂਣ ਪੂਰਾ ਵਧੀਆ ਲੱਗਿਆ, ਸੋਹਣਾ ਕਰਮਾਂ ਵਾਲੀ। ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ। ਲਓ ਜੀ, ਸਿੰਗੀ ਸੁੰਗੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਖੇਤਾਂ 'ਚ ਘਰ ਆ ਬਾਈ ਦਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.